ਕਬਾਇਰ ਜੀ ਨੂੰ ਸੇਵਾ ਬਰਕਾ ਦੇ ਬੰਦ ਨਾਰਕ ਦੰਤ ਨੂੰ ਕਿਤੇ ਕਰਿਆ ਨਾ ਜਵਾ ਜੀ ਸੁਣੋ ਬਖ ਭਾਗਿਓ ਸਗਰਮਨੋ ਰਤ ਪੂਰੇ ਆਰਗਮਨ ਤੁ ਤੁਹਾਰਾ ਉਤਿਰੇ ਸਗਤੇ ਸੁਪੇ ਨੋ ਕਰੋ ਸੰਤਾ ਕੋ ਤੇ ਸਚਿ ਬਾਨ ਤੋੜ ਦੇ ਰਿਹਾ ਪਰ ਕੋਈ ਨਾ ਵੰਦਣਾ ਜੇ ਰਹੀ ਬਾਂਝੇ ਨਾ ਮੈਂ ਬੰਦ ਪਾਣੀ ਪਿਲਾ ਪਾਤਾ ਕਰਮਾਂ ਦੇ ਜਿਸ ਵਾਰ ਦੁਨੀਆ ਇਟਾਇਂ ਰੇਸ ਸਭ ਜਗਤ ਜਗਿਆ ਆਪਣੀ ਆਵਾਜ਼ ਕਿ ਤਕ ਤੋੜਾ ਕੰਨਿਆ Oh, uh, i